ਹੁਣ ਲੱਗੇ ਆਪਾਂ ਸਾਗ ਘੋਟਣ ਤੇ ਸਾਗ ਆਪਣਾ ਸਾਰਾ ਹੋ ਗਿਆ ਖਤਮ।
ਅੱਧਾ ਡੁੱਲ ਗਿਆ।
ਖਾਣ ਤੋਂ ਪਹਿਲਾਂ ਖਤਮ ਹੋ ਚੁੱਕਿਆ, ਇੱਕ ਟਾਈਮ ਦਾ ਰਹਿ ਗਿਆ ਬਸ, ਇੱਕ ਟਾਈਮ ਦਾ ਹੀ ਰਹਿ ਗਿਆ।
ਆ ਇੰਨਾ ਕੁ ਰਹਿ ਗਿਆ। ਇੰਨਾ ਕੁ ਰਹਿ ਗਿਆ। ਇੱਕ ਦਾ ਰਹਿ ਗਿਆ ਕਿੱਥੇ? ਤੁਸੀਂ ਕਹਿ ਰਹੇ ਤੇ ਮੈਂ ਕੱਲ ਨੂੰ ਤੜਕਾ ਲਾਉਂਗੀ।
ਤੜਕਾ ਲਾਣਾ ਤਾਂ ਵਧੀਆ ਜਾ ਵੀ।
ਆ ਇੱਧਰ ਡੁੱਲ ਗਿਆ, ਦੇਖੋ, ਆ ਦੇਖੋ।
ਹੋਰ ਸਾਰਾ ਸਾਗ ਡੁੱਲ ਗਿਆ। ਹੋਰ ਸਾਗ ਲੈਣ ਜਾ ਰਹੇ ਹਾਂ ਅਸੀਂ।
ਨਾ ਤੁਹਾਨੂੰ ਥੋੜਾ ਜਿਹਾ ਕੰਮ ਆ ਤੇ ਥੋੜਾ ਜਿਹਾ ਅਸੀਂ, ਹਾਂ,
ਨਹੀਂ, ਥੋੜਾ ਜਿਹਾ ਕੰਮ ਹੈ, ਕੰਮ ਕਰਕੇ ਫਿਰ ਸਾਗ ਲੈ ਕੇ ਆਵਾਂਗੇ। ਅੱਜ ਅਸੀਂ ਸਾਗ ਬਣਾਉਣਾ ਹੈ।
ਸਾਗ ਵੀ ਬਣਾਉਣਾ ਤੇ ਥੋੜਾ ਜਿਹਾ ਸਾਨੂੰ ਡੀ ਮਾਰਟ ਤੋਂ ਥੋੜਾ ਸਮਾਨ ਲੈਣਾ ਸੀਗਾ। ਇੱਧਰ ਤਿਆਰ ਖੜਾ ਸਾਡਾ ਆਬੂ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅੱਜ ਬਸ ਇੱਕ ਦਿਨ ਇਹਨੂੰ।
ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਕਿਵੇਂ ਦੇਖੋ ਜੋੜੀ ਤੁਰੀ ਜਾ ਰਹੀ, ਭੱਜੀ ਜਾ ਰਹੀ।
ਮੋਟਰਸਾਈਕਲ ਨਾਲ ਜਾ ਰਹੀ।
ਆ ਦੇਖੋ ਜੁੜੀ ਜਾ ਰਹੀ ਹੈ, ਜੋੜੀ ਅਲੱਗ ਨਹੀਂ ਹੋ ਰਹੀ ਹੈ।
ਮੈਂ ਨਵਾਂ ਰਬੜ ਬੈਂਡ ਪਾਇਆ ਨਵਾਂ।
ਨਵਾਂ ਰਬੜ ਬੈਂਡ ਪਾਇਆ ਬਈ ਅੱਜ ਮਨਦੀਪ ਨੇ ਸੂਟ ਨਾਲ ਦਾ। ਅੱਜ ਕੱਲ ਇਹ ਸੂਟਾਂ ਨਾਲ ਦੇ ਰਬੜ ਬੈਂਡ ਲੈਣ ਲੱਗ ਗਈ। ਬਸ ਮੈਨੂੰ ਇਹ ਨਹੀਂ ਲਿਆ ਕੇ ਦਿਆ ਇਹ, ਮੈਨੂੰ ਇਹ ਨਹੀਂ ਲਿਆ ਕੇ ਦਿਆ ਕਿਸੇ ਸੂਟ ਨਾਲ ਦਾ। ਤੇ ਅੱਜ ਅਸੀਂ ਚੱਲੇ ਆਂ 12 ਤੱਕ ਚੱਲੇ ਆਂ, 12 ਤੇ ਥੋੜੀ ਜਿਹੀ ਅੱਗੇ ਜਾਵਾਂਗੇ, ਉਹ ਤੇ ਅੱਗੇ ਨਹੀਂ ਜਾਂਦੇ ਹੈਗੇ, ਜ਼ਿਆਦਾ ਲੇਟ ਹੋ ਜਾਂਗੇ ਕਿਉਂਕਿ ਮੇਰੇ ਤਾਂ ਜਿਵੇਂ ਤੁਸੀਂ ਦੇਖ ਹੀ ਸਕਦੇ ਸੂਟ ਘਰ ਦੇ ਹੀ ਪਾਇਆ ਵਾ, ਇਸ ਕਰਕੇ 12 ਤੱਕ ਹੀ ਜਾਵਾਂਗੇ ਆਪਦਾ ਕੰਮ ਕਰਨ। ਕੰਮ ਹੈ ਥੋੜਾ ਜਿਹਾ। ਆਂਦੇ ਆਂਦੇ ਅਸੀਂ ਇੱਥੇ ਤੇ ਸਾਗ ਲੈ ਕੇ ਆਵਾਂਗੇ ਰੇਹੜੀ ਤੋਂ, ਕਿਉਂਕਿ ਪਰਸੋਂ ਦਾ ਮੈਂ ਸਿਫਾਰਿਸ਼ ਲਾ ਰੱਖੀ ਹੈ ਵੀ ਅਸੀਂ ਸਾਗ ਬਣਾਵਾਂਗੇ, ਸਾਗ ਲੈ ਕੇ ਆਵਾਂਗੇ, ਅਸੀਂ ਦੋਨੇ ਜਣੀਆਂ ਲੈ ਕੇ ਆਉਂਗੇ ਹਨਾ, ਤਾਂ ਕਰਕੇ
ਹੋਰ ਪੈਸੇ ਤੁਸੀਂ ਲਾਓ ਫਿਰ।
ਨਾ ਦੋਨਾਂ ਵੱਲੋਂ ਹੀ ਆ ਬਸ।
ਹਾਂ, ਦੋਨਾਂ ਵੱਲੋਂ ਹੀ ਆ।
ਜੇ ਮੈਂ ਲੱਗੇ ਕੀ ਅੱਗੇ ਬੂ
ਕਿ ਮਾਲ
ਹੈ ਚੀਜੀ ਅੱਗੇ ਆ।
ਚੀਜ਼ਾਂ ਤਾਂ ਪਾਈ ਵੀ ਨਹੀਂ ਵਿਚਾਰੇ ਖਾ ਲਏ।
ਹਾਂ,
ਫਿਰ ਉਹ ਖੁੱਲੇ 'ਚ ਰੱਖਦੇ ਆ।
ਅਸੀਂ ਸਾਡਾ ਕੰਮ ਹੋ ਗਿਆ ਜੀ। ਹੁਣ ਅਸੀਂ ਉੱਥੇ ਡੀਮਾਰਟ 'ਚ ਥੋੜਾ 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 ਝੁੰਡਣ ਚੱਲੇ ਆ ਸਮਾਨ। ਸਾਡਾ ਪੂਰਾ ਤਾਂ ਕਦੇ ਵੀ ਨਹੀਂ ਹੁੰਦਾ, ਟਰਾਲੀ ਟਰੂਲੀ ਨਹੀਂ ਭਰਦੀ ਕਿਉਂਕਿ ਸੌਦਾ ਆਪ ਲੈ ਕੇ ਆ ਜਾਂਦੇ ਨੇ ਹਨਾ। ਅਸੀਂ ਤਾਂ ਬਸ ਇੱਕ ਡੀਮਾਰਟ ਨੂੰ ਚੁੰਡਣੇ ਜਾਂਦੇ ਹੁੰਦੇ ਆ, ਥੋੜਾ ਥੋੜਾ ਸਮਾਨ ਲੈਣ ਜਾਂਦੇ ਹੁੰਦੇ ਆ।
ਹਾਂ ਪੁੱਤ।
ਬਸ ਬਹਾਨੇ ਨਾਲ ਘੁੰਮ ਆਉਂਦੇ ਆ।
ਹਾਂ, ਜਿੰਨੀ ਕੁ ਜ਼ਰੂਰਤ ਹੁੰਦੀ ਆ ਉਨਾ ਕੁ ਹੀ ਲੈ ਕੇ ਆਉਂਦੇ ਹੁੰਦੇ ਆ।
ਹਾਂ,
ਅੱਗੇ ਤਿਉਹਾਰਾਂ 'ਚ ਦੀਵਾਲੀ ਦੇ ਨੇੜੇ ਲਵਾਂਗੇ ਹਨਾ, ਫੇਰ ਕਰਾਂਗੇ, ਫੇਰ ਅਸੀਂ ਇੰਨਾ ਇੰਨਾ
ਦੀਵਾਲੀ ਤੇ ਕਰਾਂਗੇ ਸ਼ਾਪਿੰਗ ਜ਼ਿਆਦਾ ਤਾਂ।
ਮੀਂਹ ਪੈ ਗਿਆ ਉਰੇ।
ਸਮਾਨ ਲੈ ਕੇ ਆਉਂਦੇ ਹੁੰਦੇ ਆ।
ਮੈਂ ਕਿਹਾ ਮੀਂਹ ਪੈ ਗਿਆ ਉਰੇ।
ਉਹ ਤੇ ਪਹਿਲਾਂ ਅਸੀਂ ਕੁਛ ਨਹੀਂ ਲੈ ਕੇ ਆਉਂਦੇ, ਜਿੰਨੀ ਕੁ ਜ਼ਰੂਰਤ ਓਨੀ ਓ ਬਸ, ਉਹ ਤੇ ਵੱਧ ਨਹੀਂ ਚੱਕਣੀ ਹੈਗੀ, ਕਿਉਂਕਿ ਜੇ ਅੰਦਰ ਵੜ ਜਾਂਦੇ ਫਿਰ ਤਾਂ ਐਂ ਜੀ ਕਰਦਾ ਆਹ ਵੀ ਲੈ ਲੈ, ਆਹ ਵੀ ਲੈ ਲੈ, ਕੁਛ ਨਾ ਛੱਡ ਹਨਾ।
ਜੀ ਤਾਂ ਬਥੇਰਾ ਕਰਦਾ ਵੀ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ।
ਅੱਜ ਆਪਾਂ ਨਾ ਵੈਸੇ ਵੀ ਇੱਥੇ ਆਪਣੇ ਕੋਲ ਟਾਈਮ ਹੈ, ਅੱਜ ਆਪਾਂ ਉੱਪਰ ਵਾਲਾ ਦੇਖ ਕੇ ਆਵਾਂਗੇ। ਕਾਫੀ ਦਿਨ ਹੋ ਗਏ ਆਪਾਂ,
ਟਾਈਮ ਕਿੱਥੇ, 11:15 ਹੋ ਗਏ।
ਇੰਨੇ ਮਹੀਨੇ ਹੋ ਗਏ ਆਪਾਂ ਉੱਪਰ ਨਹੀਂ ਗਏ ਹੈਗੇ।
ਗੇੜਾ ਕੱਢਿਆ ਮੈਂ ਚੱਲ।
ਗੇੜਾ ਤਾਂ ਕੱਢਿਆ ਹੀ ਏ, ਜਿਵੇਂ ਦੇਖੀਏ ਵੀ ਕਿਆ ਚੱਲ ਰਿਹਾ ਉੱਪਰ, ਕਿਆ ਬਦਲਿਆ ਹਨਾ।
ਆਹੋ,
ਭਾਂਡੇ ਭੁੰਡੇ ਬਦਲ ਜਾਂਦੇ ਨੇ, ਭਾਂਡੇ ਹੀ ਦੇਖਣ ਜਾਣਾ, ਹੋਰ ਕੀ ਦੇਖਣਾ ਹਨਾ।
ਉਹ ਤਾਂ ਫਿਰ ਕਿ ਯੈਸ।
ਅਬੂ ਆਊ ਬਾਏ ਕਰ ਦੇ।
ਬਾਏ।
ਚਲੋ ਗੱਗੂ,
ਤੇਰਾ ਹੱਥ ਮਾਰ ਰਹੇ।
ਉਹ ਦੇਖੋ ਗੱਗੂ ਵਾਲਾ ਪਿੱਛੇ ਰਹਿ ਗਿਆ, ਕਹਿੰਦਾ ਗੱਗੂ ਆ ਜਾ ਆ ਜਾ।
ਮੈਂ ਤਾਂ ਇਹਨੂੰ ਚੱਕ ਕੇ ਲੈ ਕੇ ਜਾਊਂਗੀ ਹੁਣ ਤਾਂ ਉਹ ਜਿਹੜਾ ਸਾਡਾ ਕੰਮ ਸੀਗਾ ਉਹ ਅਸੀਂ ਕਰ ਰਹੇ।
ਅੱਛਾ ਚਲੋ ਬਈ ਆਪੇ ਆਜੋ ਤੁਰ ਕੇ।
ਹਾਂ,
ਆਪੇ ਆਜੂ ਪੰਜਾਬ ਦਾ ਛੋਰਾ ਤੁਰ ਕੇ। ਲੋ ਜੀ, ਅਸੀਂ ਉੱਪਰ ਵਾਲੇ ਪੋਰਸ਼ਨ 'ਚ ਅਸੀਂ ਬਹੁਤ ਚਿਰ ਬਾਅਦ ਆਏ ਆ। ਨੀਚੇ ਤਾਂ ਅਸੀਂ ਫਿਰੀ ਜਾਂਦੇ ਆ। ਆ ਦੇਖੋ ਕਿੰਨੇ ਕਿੰਨੇ ਸੋਹਣੇ ਕੱਪ। ਕੱਪ ਹੈ, ਕੱਪ ਹੈ, ਕੁੱਲੜ।
ਹਾਂ, ਕੁੱਲੜ ਕੱਪ।
ਕੁੱਲੜ ਕੱਪ ਹੈ।
ਜੇ ਇੱਕ ਵੀ ਗਿਰਤਾ
ਮੈਨੂੰ ਲੱਗਦਾ ਇਹ 19 ਰੁਪਏ ਦਾ ਪੀਸ ਹੈ। ਆ ਦੇਖੋ ਲਿਖਿਆ ਹੋਇਆ।
ਭਰਨਾ ਪਊਗਾ ਆਪਾਂ ਨੂੰ ਫਿਰ ਉਹ।
ਚਲੋ। ਇੱਧਰ ਬੈੱਡ ਸ਼ੀਟਸ ਪਈਆਂ ਨੇ ਬਹੁਤ ਸੋਹਣੀਆਂ ਸੋਹਣੀਆਂ, ਪਰ ਮਹਿੰਗੀਆਂ ਬਹੁਤ ਨੇ, ਹਨਾ? ਹੁਣ ਅੱਗੇ ਕੋਈ ਐ ਨਾ ਕਹਿ ਦੇਵੇ ਵੀ ਵੀਡੀਓ ਨਾ ਬਣਾਓ। ਦੇਖ ਉਰੇ ਨਾਨ ਸਟਿਕ ਪੈਨ।
ਆ ਲੈ ਕੇ ਵੇਖ।
ਸਸਤਾ ਹੀ ਮਿਲ ਜਾਂਦਾ ਏ।
ਆ 300 ਦਾ, ਦੇਖੋ ਕਿੰਨਾ ਵਧੀਆ। ਹਾਂ।
ਅਸੀਂ ਚਿੱਲੇ ਬਣਾਉਣ ਵਾਸਤੇ ਲੈਣਾ ਹੈ।
ਪਹਿਲਾਂ ਉਹ ਨਾ
ਜ਼ੁਲਫ ਅੰਦਰ ਕਰ ਲੈ, ਜ਼ੁਲਫ ਤੇਰੀ ਅੱਖ 'ਚ ਪੈ ਰਹੀ ਹੈ। ਬਸ ਗੁੱਡੀਆਂ ਕੀ ਕਰਨੀਆਂ, ਤੂੰ ਅੱਗੇ ਦੇਖ। ਚੱਲ ਅੱਗੇ, ਉਹ ਬੂਨੇ ਉਡੀ ਚਿਮੜ ਦੇਣਾ ਖਿਡੌਣਿਆਂ ਨੂੰ।
ਅਬੂ ਅੱਜ ਭੱਜ ਗਏ।
ਓਏ, ਇਹ ਉਰੇ ਕੱਪ ਵੀ ਤੇ ਕੱਪ ਪਰਲੀ ਸਾਈਡ ਉਹ ਦੇਖਾਂਗੇ, ਹਨਾ? ਇੱਧਰ ਸਾਰੇ ਸਟੀਲ ਦੇ ਭਾਂਡੇ ਐ, ਕੁੱਕਰ, ਸਭ ਕੁਝ ਇੱਧਰ ਆ। ਦੇਖੋ ਇੱਧਰ ਤਵੇ, ਫਰਾਈ ਪੈਨ, ਕੜਾਈਆਂ। ਆਹ ਦੇਖੋ ਮੇਰੇ ਕੋਲ ਇਹ ਮੰਮੀ ਰੀਸ ਲਾ ਲਾ ਆਂਦੀ ਹੈ।
ਮੈਂ ਨਹੀਂ ਰੀਸ ਲਾਈ ਹੈਗੀ। ਹਾਂ। ਲਿਆਇਆ, ਕਹਿੰਦਾ ਮੈਨੂੰ ਆਹ ਦਵਾ ਦੋ।
ਨਹੀਂ, ਚੱਲ ਗੱਗੂ।
ਦਵਾ ਦੋ ਮੇਲੇ 'ਚ ਦਵਾਉਣ ਨੂੰ ਕਹਿੰਦਾ ਮੇਲੇ 'ਚ ਨਾ ਦਵਾ।
ਆਹ ਦੇਖ ਲਓ, ਜਿੱਦ ਜਾਣ ਕੇ ਕਰ ਰਹੀ, ਕੈਮਰਾ ਔਨ ਕਰ ਕਰਕੇ ਗੱਲਾਂ ਮਾਰ ਰਹੀ ਹੈ, ਪਿੱਛੇ ਤੈਨੂੰ ਦੇਖ ਰਹੇ ਨੇ।
ਕੱਪ ਦਵਾ ਦੋ ਮੈਨੂੰ ਇੱਕ।
ਕੱਪ ਦੇਖੋ ਬਈ ਕਿੰਨੇ ਸੋਹਣੇ ਸੋਹਣੇ ਆ, 99 ਰੁਪਏ ਦਾ। ਆਹ ਲੈ ਲੈ ਕੌਫੀ ਕੱਪ।
ਇੱਕ ਤਾਂ ਦਵਾ ਦੋ ਮੈਨੂੰ।
ਇੱਥੇ ਰੇਟ ਕੌਫੀ ਕੱਪ ਦੇ ਬਹੁਤ ਠੀਕ ਨੇ, ਜੇ ਬਾਹਰ ਲਈਏ ਤਾਂ ਬਹੁਤ ਜ਼ਿਆਦਾ ਮਹਿੰਗੇ ਨੇ। ਆ ਵੀ ਹੈ, ਇਹ 70-70 ਰੁਪਏ ਦੇ ਨੇ। ਆ ਦੇਖੋ ਕਿੰਨੇ ਸੋਹਣੇ ਸੋਹਣੇ ਕੱਪ।
ਹਾਏ, ਕੱਪ ਨਾ ਚੱਕ ਲਈ ਤੂੰ।
ਤੈਨੂੰ ਕਿਹੜਾ ਪਸੰਦ ਹੈ?
ਨਹੀਂ, ਨਹੀਂ, ਨਹੀਂ।
ਦੇਖੋ, ਆਹ ਡੱਬੇ ਵਾਲੇ ਨਾ ਮੈਨੂੰ ਬਾਹਲੇ ਪਸੰਦ ਹੈ, ਆਹ ਵਾਲੇ, ਹਨਾ? ਬਹੁਤ ਸੋਹਣੇ ਨੇ ਨਾ ਉਹ। ਲਈ 500 ਦਾ।
500 ਦਾ ਨਾਲੇ।
ਨਹੀਂ ਲਵਾਂਗੇ ਆਪਾਂ, ਦੀਵਾਲੀ ਨੂੰ ਲੈ ਜਾਂਗੇ, ਹਨਾ? ਦੀਵਾਲੀ ਕਿਹੜੇ ਵਾਲੇ ਗੋਡੇ, ਕਿਹੜੇ ਦੀਵਾਲੀ ਚ ਗੋਡੇ ਨਹੀਂ ਹੈਗੇ ਨਾ ਲੱਤਾਂ ਏ, ਨੇੜੇ ਨੇੜੇ ਹੀ ਆ, ਦੀਵਾਲੀ ਦੂਰ ਦੀ ਹੈਗੀ।
ਹੈਗੇ ਨੇ।
ਹਾਂ, ਇੱਧਰ ਟੀਫਨ ਵਗੈਰਾ ਬੱਚਿਆਂ ਦੇ। ਵੱਡੀ ਮਾਰਚ ਜੇ ਤਿਉਹਾਰਾਂ ਕਰਕੇ ਰੇਟ ਸਹੀ ਆ। ਦੇਖੋ 99 99 ਦੇ ਗਲਾਸ, 50 50 ਦੇ ਆ ਕੱਪ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਮਹਿੰਗੇ ਲੱਗਦੇ ਆ ਜਾਂ ਸਸਤੇ ਆ। ਦੇਖੋ। ਤਿੰਨ ਪਾਲਕ।
ਪਾਲਕ। ਪਾਲਕ ਪਾ ਦੇ ਤੂੰ।
ਇੱਕ ਗੁੱਛੀ।
ਇੱਕ ਗੁੱਛੀ ਪਾ ਦੇ।
ਮੇਥੇ ਵੀ ਲੈਣੇ ਆ। ਮੇਥੀ ਨਹੀਂ ਹੈ ਫਿਰ ਮੇਥੀ।
ਚੱਕੋ ਸਾਗ। ਹੋਰ ਆ ਰਿਹਾ ਹਜੇ, ਹੋਰ ਆ ਰਿਹਾ ਹਜੇ। 4 ਕਿਲੋ ਹੈ।
ਮੈਂ ਛੋਲੇ ਵੀ ਤੇ।
ਤੇ ਮੈਂ ਕੀ ਕਰਾਂ? ਪਹਿਲਾਂ ਦੱਸ ਦੇਣਾ ਤਾਂ ਫਿਰ ਅਸੀਂ ਨਾ ਲਿਆਂਦੇ।
ਕੇ ਲਿਆਉਣਾ?
ਸਾਗ।
ਹਾਂ, ਕੇ ਹੋ ਗਿਆ?
ਨਾ, ਮੈਂ ਛੋਲੇ ਤੇ
ਮਹਿੰਗਾ ਬਹੁਤ ਹੈ ਜੇ, ਪਰ ਫਿਰ ਵੀ ਸਸਤਾ ਦੇਤਾ।
ਪੱਤੇ ਦਾ ਸਾਗ ਹੈ।
ਰੇਟ ਸਹੀ ਦੇਤਾ।
ਨਹੀਂ ਹੈਗੀ।
200 ਦਾ ਦੇਤਾ, 200 ਦਾ 4 ਕਿਲੋ ਦੇਤਾ। 4.5 ਕਿ 4?
ਇਹ 4.5 ਕਿਲੋ।
4.5 ਕਿਲੋ ਆ। ਚਾਰ ਪੰਜ ਗੁੱਛੀਆਂ ਸਾਗ ਦੀਆਂ, ਇਹ ਦੋ ਪਾਲਕ ਦੀਆਂ। ਪੇਠੇ ਨਹੀਂ ਮਿਲੇ ਹੈਗੇ। ਹੈਂ? ਹੈਂ?
ਮੇਥੇ ਤੁਹਾਨੂੰ ਕਹੇ ਤੇ ਜਦ ਮੈਂ ਦੋ ਵਾਰੀ ਤੋੜ ਕੇ
ਫੜਾਈ ਮੈਨੂੰ ਘਰ।
ਚੱਲ ਦੂਏ ਸੁੱਕੇ ਬੀਜ ਵਾਲੇ ਪਾ ਦਿਓ।
ਬੀਜ
ਜਾਓ ਬਾਹਰ ਜਾ।
ਉਦੋਂ ਜੋ।
ਚਲੋ, ਲੱਗ ਗਈਆਂ ਸਾਗ ਸਮਾਰਨ।
ਲਾ ਕੇ ਕੰਮ, ਮੈਨੂੰ ਤਾਂ ਨੀਂਦ ਆ ਗਈ।
ਵੇਲੀਆਂ ਬੈਠੀਆਂ ਦੀਆਂ, ਆਣ ਸਾਰ ਲਾਤੀਆਂ। ਫਿਰ ਸਾਗ ਖਾਣ ਨੂੰ ਵੀ ਤਾਂ ਮਿਲੂਗਾ ਹੁਣ। ਹੁਣ ਨਹੀਂ ਬਸ ਲਿਆਣਾ ਇੱਕ ਮਹੀਨਾ ਸਾਗ। ਸਾਗ ਤਾਂ ਹਜੇ ਮਹਿੰਗਾ।
ਅਰਜਨ ਤਾਂ ਪਾਣੀ ਕਹਿ ਰਿਹਾ ਸੀ।
ਉਹ ਸੱਚ, ਮੱਕੀ ਦਾ ਆਟਾ ਭੁੱਲੇ ਆਏ।
ਕਹਿੰਦਾ ਗਰਮੀ ਆ, ਕਹਿੰਦਾ ਹਲੇ।
ਮੱਕੀ ਦਾ ਆਟਾ ਭੁੱਲੇ ਆਏ।
ਮੈਂ ਕਿਹਾ ਤਾਂ ਮੈਂ ਐਂ ਕਰਤੀ ਕੱਲ ਵੀ ਸਾਗ ਲਿਆ ਸਾਗ।
ਕਹਿੰਦਾ ਗਰਮੀ ਆ।
ਰੋਜ਼ ਨਾ ਇੱਕੋ ਆਹੀ ਤੋਰੀਆਂ ਪੇਠਾ, ਤੋਰੀਆਂ ਪੇਠਾ ਖਾ ਖਾ ਕੇ ਥੱਕ ਗਏ।
ਗਲਾਸ ਪਾਇਆ ਵਾ।
ਛੋਲੇ ਤਾਂ ਕੱਲ੍ਹ ਨੂੰ ਹੋ ਜਾਣਗੇ, ਕੋਈ ਚੱਕਰ ਨਹੀਂ।
ਗਲਾਸ ਚ?
ਗਲਾਸ ਚ ਹੈ।
ਛੋਲੇ
ਬੜੀ ਤੱਤੀ ਕਰ ਲਈ ਡੱਬੂ ਚ।
ਛੋਲੇ ਤਾਂ ਕਰ ਲਾਂਗੇ, ਛੋਲੇ ਨਹੀਂ ਖਰਾਬ ਹੁੰਦੇ।
ਮੈਂ ਭਿਓਏ ਨਹੀਂ।
ਇਹ ਤੜਕੇ
ਪਾਣੀ ਹੈ।
ਤੜਕੇ ਨੂੰ ਹਰਜਿੰਦਰ ਜੀ ਰੋਟੀ ਨਹੀਂ ਜਾਊਗਾ।
ਕਿਹੜਾ ਖਰਾਬ ਹੋਣਾ?
ਉਹ ਤਾਂ ਸਬਜ਼ੀ।
ਸਾਗ ਤਾਂ ਬੋਣੀ ਦਾ ਤਾਂ ਰੇੜੀਆਂ ਲੈ ਕੇ ਆ ਰਹੇ ਤੇ ਅਸੀਂ ਰਸਤੇ 'ਚ ਘੇਰੇ ਆ, ਹਨਾ?
ਹੋਰ।
ਰਸਤੇ 'ਚ ਘੇਰੇ ਆ ਤਾਂ ਦੇਤਾ ਸਸਤਾ, ਉਹ ਤਾਂ ਬਹੁਤ ਮਹਿੰਗਾ ਦੇ ਰਹੇ ਸੀ। ਨਹੀਂ, ਕਹਿੰਦਾ ਬੋਣੀ ਦਾ ਟਾਈਮ ਹੈ, ਅਸੀਂ ਜਵਾਬ ਨਹੀਂ ਦੇ ਸਕਦੇ ਹੈਗੇ।
ਉਹਨਾਂ ਨਾਲ ਸਾਡਾ ਵੇਚਣਾ ਨਹੀਂ।
ਔਰ ਅਸੀਂ ਰਸਤੇ 'ਚ ਰੋਕ ਲਿਆ, ਹਜੇ ਰੇੜੀਆਂ ਆਏ ਰਹੀ ਦੀਆਂ।
ਕਿਲੋ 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 ਜਾਂਦੇ ਨੇ ਲੋਕ ਉੱਪਰ ਕਰਦੇ।
230 ਦਾ ਬਣਿਆ ਤਾਂ ਅੰਨਾ ਸੁੱਕਰ 200 ਦਾ 4.5 ਕਿਲੋ ਦੇਤਾ। ਪਾਲਕ ਕਹਿੰਦਾ ਮਿਲ ਨਹੀਂ ਰਹੀ, ਮੇਥੇ ਜਮਾ ਨਹੀਂ ਹੈਗੇ। ਪਾਲਕ ਤਾਂ ਕਹਿੰਦਾ ਮਿਲ ਨਹੀਂ ਰਹੀ, ਪਾਲਕ ਤਾਂ ਖਤਮ ਹੈ।
ਪਾਲਕ ਨਹੀਂ ਲਿਆਏ?
ਪਾਲਕ ਵੀ ਪਾਲਕ ਦੀ ਗੁੱਛੀ ਮਹਿੰਗੀ ਆ।
ਪਾਲਕ ਹੈਗੀ ਆ, ਇੱਕ ਗੁੱਛੀ ਆ।
ਅਸੀਂ ਕਿਹਾ ਤਾਂ ਵੀ 20 ਰੁਪਏ ਦੀ ਲਾ ਲਾ, 30 ਦੀ ਦੇ ਰਿਹਾ ਤਾਂ ਕਹਿੰਦਾ ਨਾ, ਪਾਲਕ ਤਾਂ 40 40 ਦੀ ਗੁੱਛੀ ਮਿਲ ਰਹੀ ਹੈ, ਕਹਿੰਦਾ ਬਾਹਰ। ਕਹਿੰਦਾ ਪਾਲਕ ਬਹੁਤ ਮਹਿੰਗੀ ਆ, ਘੱਟ ਮਿਲ ਰਹੀ ਹੈ ਪਾਲਕ।
ਤਾਂ ਹੀ ਕਿਹਾ ਇਹਨੂੰ ਪਾਲਕ ਪਾਲਕ ਬੀਜਦੇ ਨਹੀਂ ਮਾਣਾ ਆਪਣੇ।
ਹੋਰ ਪਾਲਕ ਪਹਿਲਾਂ ਫਿਰ ਸਾਗ ਲਿਆ ਕੇ ਪਾਲਕ ਪਾਲਕ ਪਾ
ਨਹੀਂ ਤਾਂ ਸਾਗ ਲਿਆਉਂਦਾ।
ਨਾ ਵੀ ਲਿਆਉਂਦੇ ਆ ਬਾਹਰ ਆ, ਕਣੀਆਂ ਕਰਕੇ ਨਹੀਂ ਬੀਜਦੇ।
ਪਹਿਲਾਂ ਪਾਲਕ ਹੀ ਬੀਜ ਲੈਂਦੇ
ਇਹ ਕਣੀਆਂ ਚ ਕਹਿੰਦਾ ਫਿਰ ਉਹ ਜਿਹੀ ਹੁੰਦੀ ਨਹੀਂ।
ਬਾਕੀ ਦੂਜਾ ਹੁਣ ਖਾਣ ਪੀਣ ਵਾਲਾ ਸਮਾਨ ਨਿਕਾਲ ਲਈਏ, ਗੱਡੀ 'ਚ ਪਿਆ ਏ ਜਿਹੜਾ ਛੋਟਾ ਮੋਟਾ ਸਮਾਨ ਨਿਆਣਿਆਂ ਦਾ।
ਤਾਂ ਹੀ ਟਾਈਮ ਲਾ ਪਈਆਂ ਨੇ।
ਨਾ ਨਾ, ਟਾਈਮ ਹੱਡੀਆਂ ਜਿਹੀਆਂ ਰਹਿ ਗਈਆਂ।
ਬਾਹਰ ਨੇ ਲਿਆ ਹੋਣਾ।
ਦੇਖੋ, ਜਿਹੜਾ ਮੁੱਲ ਦਾ ਸਾਗ ਹੁੰਦਾ ਨਾ, ਦੇਖੋ ਆਹ ਗੰਦਲ, ਇਹ ਸਾਰਾ ਪੱਤਾ ਪੁੱਤਾ ਆਪਾਂ ਵਿੱਚ ਪਾ ਲੈਂਦੇ ਆ। ਜਿਹੜਾ ਦੂਆ ਹੁੰਦਾ ਏ, ਉਹ ਆਪਾਂ ਪੱਤਾ ਸਾਰਾ ਲਾਹ ਕੇ ਮੈਸਾਂ ਨੂੰ ਪਾ ਦਿੰਦੇ ਆ, ਹਨਾ। ਗੰਦਲਾਂ ਬੰਦੇ ਖਾਂਦੇ ਨੇ ਤੇ ਆਹ ਪੱਤੇ ਜਾਨਵਰ ਖਾਂਦੇ।
ਘਰ ਦਾ ਤਾਂ ਹੁੰਦਾ।
ਜਾਂ ਘਰ ਦਾ ਹੁੰਦਾ ਫਿਰ ਆਹ ਮੈਸਾਂ ਖਾਂਦੀਆਂ ਨੇ ਇੰਨਾ ਸਾਗ। ਦੇਖੋ, ਨਾਲੇ 4.5 ਕਿਲੋ ਤੇ ਘੱਟ ਨਾ ਸਾਡੀ ਫੈਮਿਲੀ ਨੂੰ ਸਰਦਾ ਨਹੀਂ, ਟੱਬਰ ਵੱਡਾ ਏ, ਹਨਾ। ਨਾਲੇ ਫਿਰ ਜਦ ਐ ਹੁੰਦਾ ਸ਼ੁਰੂ ਸ਼ੁਰੂ ਚ ਤਾਂ ਵਧੀਆ ਖਾ ਲੈਂਦੇ ਆ, ਬਾਅਦ ਚ ਫਿਰ ਨਾ ਜਦ ਘਰ ਦਾ ਲੱਗਣਾ ਸ਼ੁਰੂ ਹੋ ਜਾਂਦਾ, ਫਿਰ ਤਾਂ ਕੋਈ ਦੇਖਦਾ ਵੀ ਨਹੀਂ ਸਾਗ ਨੂੰ। 1 2 3 ਸਟਾਰਟ।
ਪਹਿਲੇ ਯੂਵੀ ਕਰੇ ਕਰਦਾ ਪਹਿਲੇ, ਹਨਾ?
ਹਾਂ, ਯੂਵੀ ਵੀ ਕਰੇ ਕਰਦਾ ਤਾ, ਤੇਰਾ ਹੱਬੀ ਵੀ ਕਰੇ ਕਰਦਾ ਤਾ।
2 3 ਸਟਾਰਟ। ਚਲੋ।
1 2 3 ਸਟਾਰਟ।
ਕਨਸੈਂਟਰੇਟ ਕਰੋ ਕੰਮ ਤੇ।
ਸੌਰੀ।
ਹਰਾ ਮਿਰਚਾਂ ਵੀ ਲਿਆਉਣੀਆਂ ਤੋੜ ਕੇ।
ਅਸੀਂ ਇਹੋ ਜਿਹੇ ਵਰਡਸ ਯੂਜ਼ ਨਹੀਂ ਕਰਦੇ ਹੈਗੇ। ਪਹਿਲੀ ਵਾਰ ਯੂਜ਼ ਕਰੇ ਆ ਮੈਂ ਵੀਡੀਓ 'ਚ।
ਕਿਹੜੇ?
ਹੱਬੀ ਵਾਲੇ।
ਹਾਂ।
ਤੂੰ ਜ਼ਿਆਦੇ ਕਰਦੀ ਐ, ਮੈਂ ਨਹੀਂ ਕਰਦੀ ਇਹੋ ਜਿਹੇ। ਮੈਂ ਤਾਂ ਆਪਣਾ ਸਿੱਧੀ ਦੇਸੀ ਵਲੌਗ ਬਣਾਉਂਦੀ ਆ।
ਮੈਂ ਕਿਹੜਾ ਅੰਗਰੇਜ਼ੀ ਬਣਾਉਣੀ ਆ?
ਆਹ ਰੁੱਗ ਖੜੂਗਾ।
ਤੂੰ ਅੰਗਰੇਜ਼ੀ ਜ਼ਿਆਦੇ ਬੋਲਦੀ ਐ।
ਮੈਂ ਬੋਲਦੀ ਹਾਂ ਨਹੀਂ, ਪੁੱਛ ਲਓ, ਮੈਂ ਅੰਗਰੇਜ਼ੀ ਬੋਲਦੀ ਹਾਂ? ਭਾਈ ਕਮੈਂਟ ਕਰਕੇ ਦੱਸਿਓ।
ਅੱਜ ਕਿਹਨਾਂ ਦੇ ਹੱਥੀਂ ਦੇ ਤਿਆ ਸਾਗ ਤੁਸੀਂ?
ਸਾਡਾ ਸਾਗ ਚੜੂਗਾ ਪੂਰਾ 3 ਵਜੇ ਤੱਕ ਮੈਨੂੰ
ਲੈ।
ਜੇ ਤੁਸੀਂ ਸਾਡੇ ਆਸਰੇ ਰਹੇ ਨਾ,
ਲੱਗਦਾ।
ਆ ਗੁੱਛ।
ਆ ਸਾਗ ਨਹੀਂ ਬਣਦਾ 2-3 ਦਿਨ, 2-3 ਘੰਟਿਆਂ ਦੀ ਜਗ੍ਹਾ।
ਆਹ ਦੇਖੋ, ਚਾੜਤਾ ਰੁੱਗੂ ਪੂਰਾ, ਤੁਸੀਂ ਕਹਤੇ।
ਮੈਂ ਤੁਹਾਡੇ ਨਾਲੋਂ ਦੋ ਸਬਜ਼ੀਆਂ ਬਣਾਤੀਆਂ ਸਵੇਰੇ।
ਆ ਦੇਖ ਲਓ।
ਹਾਂ।
ਨਾਲੇ ਸੁੰਬਰਤਾ ਵਿਹੜਾ, ਤੁਹਾਡੇ ਨਾਲੋਂ ਪਹਿਲਾਂ ਵਿਹਲੀ ਹੋ ਕੇ ਬਹਿ ਗਈ ਤੀ।
ਹਾਂ।
ਤੁਸੀਂ ਹੁਣ ਕੰਮ ਗਿਣਾਤੇ ਬਸ, ਹੁਣ ਕਮੈਂਟ ਦੇਖ ਲਿਓ ਪਹਿਲਾਂ, ਸ਼ੁਕਰ ਆਫ ਨੇ। ਨਹੀਂ, ਮੇਰੇ ਦੋ ਤਿੰਨ ਹੋ ਗਏ ਨਾ ਕਮੈਂਟ ਆਪ ਹੀ ਬੰਦ ਹੋ ਰਹੇ ਨੇ। ਮੈਂ ਤਾਂ ਖੁਦ ਦੇਖ ਰਹੀ ਹਾਂ।
ਮੈਂ ਤੁਰਤ।
ਹੋਣਗੇ ਫਿਰ ਪੱਕਾ ਤੁਹਾਨੂੰ।
ਜ਼ਮੀਨ ਨੇ ਨਾ ਫੇਰ ਗਿੱਲਾ ਕਰਤਾ, ਕਿਣਮਿਣ ਕਿਣਮਿਣ ਹੋ ਰਿਹਾ ਏ ਕੱਦਾ। ਮੀਂਹ ਪਹਿਲਾਂ ਬਰਸ ਲਿਆ ਖਾਸਾ ਤੇ ਇੱਧਰ ਆਪਣਾ ਸਾਗ ਲੱਗ ਰਿਹਾ ਰਿੱਝਣ। ਅਸੀਂ ਨਾ ਪਹਿਲਾਂ ਰਾਵੀ ਨਾਲ ਗੱਲਾਂ ਮਾਰਨ ਲੱਗ ਗਏ ਤੇ ਰਾਵੀ ਆ ਗਈ ਤੀ। ਇੱਕੋ ਲਖਤ ਮੀਂਹ ਆ ਗਿਆ, ਰਾਵੀ ਬਾਹਰ ਘੁੰਮ ਰਹੀ ਤੀ, ਘੁੰਮਦੀ ਘੁੰਮਦੀ ਕਹਿੰਦੀ ਮੈਂ ਅੰਦਰ ਆ ਗਈ। ਅੰਦਰ ਆਈ ਜਦ ਫਿਰ ਮੀਂਹ ਆ ਗਿਆ। ਫਿਰ ਛਤਰੀ ਵੀ ਨਹੀਂ ਤੀ, ਫਿਰ ਉਹਨੂੰ ਛਤਰੀ ਲੱਭ ਕੇ ਲਿਆ ਕੇ ਦਿੱਤੀ। ਹੁਣ ਇੱਧਰ ਆਪਣਾ ਸਾਗ ਰਿੱਝ ਰਿਹਾ ਤੇ ਇੱਧਰ ਆਪਣਾ ਗਿੱਲਾ ਪਿਆ ਏ। ਅੱਜ ਸਾਗ ਖਾਵਾਂਗੇ ਠੰਡੇ ਠੰਡੇ ਮੌਸਮ 'ਚ। ਚੁੱਲ੍ਹੇ ਤੇ ਕਿੰਨਾ ਖੰਡਾਰਾ ਪਾ ਰੱਖਿਆ ਏ, ਹੁਣ ਸਾਗ ਧਰਿਆ ਹੋਇਆ ਏ।
ਤਾਂ ਰੱਖਿਆ ਹੋਇਆ।
ਨਾਲੇ ਸਾਗ ਧਰਿਆ ਹੋਇਆ, ਆਲੇ ਦੁਆਲੇ ਖਿਲਾਰਾ ਤਾਂ ਪੈ ਜਾਂਦਾ ਏ। ਹੁਣ ਖਿਲਾਰਾ ਤਾਂ ਦੇਖੋ, ਜ਼ਿਆਦਾ ਕੰਮ ਹੋਊਗਾ ਜਿੱਥੇ, ਉੱਥੇ ਵੀ ਖਿਲਾਰਾ ਪਿਆ ਹੀ ਹੁੰਦਾ। ਲਓ ਜੀ, ਹੁਣ ਆਪਾਂ ਸਾਗ ਦੇਖੀਏ। ਇੱਕ ਵਾਰ ਨਾ ਲਾਸਟ ਜੇ ਚ ਪਾਣੀ ਜਿਹਾ ਪਾ ਗਈ ਤੀ, ਹੁਣ ਐ ਨਹੀਂ ਪਤਾ ਵੀ ਠੀਕ ਹੈ ਕਿ ਹੋਰ ਜਾਈਏ, ਥੋੜਾ ਜਿਹਾ ਪਤਲਾ ਹੈ। ਹੈਂ? ਮੈਨੂੰ ਪਤਲਾ ਲੱਗ ਰਿਹਾ ਥੋੜਾ ਜਿਹਾ, ਕਿ ਪਤਲਾ ਰੱਖਣਾ ਏ? ਹੈਂ?
ਠੀਕ ਆ।
ਹੁਣ ਪਤਲਾ ਰੱਖ ਲੈਂਦੇ ਆ, ਚਲੋ ਨਾ, ਵੈਸੇ ਵੀ ਸਿਆਲ ਚ ਬਸ।
ਹਾਂ, ਮਸ਼ੀਨ ਧੋ ਦੇ ਉੱਧਰ। ਸਮਾਰ ਕੇ ਧੋਈ।
ਸਮਾਰ ਕੇ ਧੋਂਗੀ।
ਹਾਂ, ਮਾੜਾ ਜਿਹਾ ਵੀ ਮਿੱਟੀ ਨਹੀਂ ਹੋਣੀ ਚਾਹੀਦੀ। ਕਿਤੇ ਬਾਅਦ ਚ ਮੈਂ ਚੈੱਕ ਕਰਾਂ ਵੀ ਉਹਦੇ ਤਾਂ ਮਿੱਟੀ ਲੱਗੀ ਹੋਈ ਹੈ। ਚਲਾ ਕੇ ਵੀ ਦੇਖ ਲਈ, ਹੁਣ ਚੱਲਦੀ ਵੀ ਹੈ ਕਿ ਨਹੀਂ। ਇੱਧਰ ਵੀ
ਚੱਲਦੀ ਆ।
ਗਿੱਲੀ ਗਿੱਲੀ। ਹੁਣ ਲੱਗੇ ਆਪਾਂ ਸਾਗ ਘੋਟਣ ਤੇ ਸਾਗ ਆਪਣਾ ਸਾਰਾ ਹੋ ਗਿਆ ਖਤਮ।
ਅੱਧਾ ਡੁੱਲ ਗਿਆ।
ਖਾਣ ਤੋਂ ਪਹਿਲਾਂ ਖਤਮ ਹੋ ਚੁੱਕਿਆ।
ਆ ਇੰਨਾ ਕੁ ਰਹਿ ਗਿਆ।
ਰਹਿ ਗਿਆ ਬਸ।
ਇੰਨਾ ਕੁ ਰਹਿ ਗਿਆ।
ਹੀ ਰਹਿ ਗਿਆ।
ਇੱਕ ਦਾ ਰਹਿ ਗਿਆ। ਕਿੱਥੇ ਤੁਸੀਂ ਕਹਿ ਰਹੇ ਤੇ ਮੈਂ ਕੱਲ ਨੂੰ ਤੜਕਾ ਲਾਉਂਗੀ।
ਤੜਕਾ ਲਾਣਾ ਤਾਂ ਵਧੀਆ ਜਾ।
ਆ ਇੱਧਰ ਡੁੱਲ ਗਿਆ, ਦੇਖੋ।
ਹੋਰ ਸਾਗ ਡੁੱਲ ਗਿਆ।
ਆ ਦੇਖੋ।
ਚੜ ਰਿਹਾ।
ਅਬੂ ਪਰੇ ਹੋ ਜਾ, ਮਸ਼ੀਨ ਦਾ ਕੰਮ ਆ ਪੁੱਤ।
ਖਰਾਬ ਹੋ ਗਿਆ ਕਿਉਂਕਿ ਨਾ ਐ ਤਾਂ ਪਹਿਲਾਂ ਦੋ ਤਿੰਨ ਟਾਈਮ ਦਾ ਸਰ ਜਾਂਦਾ।
ਪਰੇ ਹੋ ਜਾ। ਹੋਰ ਅਸੀਂ ਤਾਂ ਜ਼ਿਆਦਾ ਵੀ ਲੈ ਕੇ ਆਏ ਸੀਗੇ।
ਅਸੀਂ 4.5 ਕਿਲੋ ਸਾਗ ਲੈ
4.5 ਕਿਲੋ ਲੈ ਕੇ ਆਏ ਸੀ। ਪਹਿਲਾਂ ਅਸੀਂ 2-2.5 ਉਹ ਲੈ ਰਹੇ ਤੇ।
ਹਾਂ, ਸਾਰਾ ਗਿਰ ਗਿਆ ਹੁਣ। ਚੱਲ ਹੁਣ ਆਪਾਂ ਇਹਨੂੰ ਘੋਟ ਦੀ। ਲੋ ਜੀ, ਆਪਣਾ ਬਸ ਗੰਦਾ ਤਾਂ
ਸਾਫ਼ ਹੋ ਗਿਆ ਬਹਾਨੇ ਨਾਲ।
ਸਾਫ਼ ਵੀ ਹੋ ਗਿਆ, ਪਰ ਜਿਹੜਾ ਨੁਕਸਾਨ ਹੋ ਗਿਆ, ਸਾਗ ਕਮ ਹੋ ਗਿਆ ਹਮਾਰਾ।
ਆਧਾ ਰਹਿ ਗਿਆ।
ਚਾਰ ਟਾਈਮ ਕਾ ਸਾਗ ਤਾਂ ਹਮਾਰਾ ਆਧਾ ਰਹਿ ਗਿਆ।
ਇੱਕ ਟਾਈਮ ਦਾ ਰਹਿ ਗਿਆ।
ਹੋਰ ਕਿੱਦਣ ਦੀਆਂ ਕਰ ਰਹੀ ਤੇ ਸਾਗ ਆਊਗਾ, ਸਾਗ ਆਊਗਾ, ਲੈ ਲਓ ਪਤਾ। ਪਰ ਉਹ ਬੋਲਦਾ ਨਹੀਂ ਹੈਗਾ। ਦੇਈ ਮੈਡਮ ਜੀ, ਦੇਈ, ਦੇਈ ਇੱਕ। ਦੇਖੀ ਮੈਂ ਆਹ ਦੇਖੋ ਬਾਈ, ਓਲੇ ਕਰਕੇ ਬੁਰਕੀ ਦੇ ਰਹੀ ਹੈ ਮੈਨੂੰ।
ਕਿੱਡੀ ਦੇਤੀ ਅਬੂ ਦਾ ਏ, ਜੇ ਮੈਂ ਆਪਣਾ ਬਣਾਉਂਦੀ ਫਿਰ ਦੇ ਦਿੰਦੀ। ਜਵਾਕ ਦਾ ਖਾਣਾ।
ਮੈਨੂੰ ਭੁੱਖ ਤਾਂ ਲੱਗ ਰਹੀ ਹੈ ਕਿਉਂਕਿ ਅੱਜ ਨਾ ਮੈਂ ਦੋ ਗੱਲਾਂ ਤੇ ਅਪਸੈਟ ਹੋਈ ਵੀ ਹਾਂ, ਦੋ ਗੱਲਾਂ ਤੇ। ਚਲੋ ਇੱਕ ਗੱਲ ਦਾ ਤਾਂ ਕੋਈ ਚੱਕਰ ਨਹੀਂ ਹੈ, ਜਿਹੜਾ ਸਾਗ ਡੁੱਲਿਆ ਇਹ ਤੇ ਜ਼ਿਆਦਾ ਦੁਖੀ ਹੋ ਗਈ।
ਜੇ ਭੁੱਖ ਲੱਗ
ਖਾ ਕੇ ਰੋਟੀ ਫਿਰ ਗੁਰਦੁਆਰਾ ਚੱਲਦੇ ਹਾਂ। ਪਰਾਂ ਹੋਈ ਵੀ, ਪਰਾਂ ਹੋਈ ਵੀ। ਤੈਨੂੰ ਆ ਕੇ ਰੋਟੀ ਮਿਲ ਜਾਊ, ਪਟਕਾ ਬੰਨ ਲੈ ਛੇਤੀ। ਮੈਂ ਤਾਂ 2 ਮਿੰਟ ਲਾਣੇ ਆ। ਸਿਆਲ ਆ ਦੇਖੋ, ਸਾਗ ਨਾਲ ਕੀ ਹਾਦਸਾ ਹੋਇਆ ਤਾਂ ਤੁਸੀਂ ਦੇਖ ਹੀ ਲਿਆ। ਹੁਣ ਮੈਂ ਆਪਣੀ ਰੋਟੀ ਪਾ ਲਾਂ ਕਿਉਂਕਿ ਮੈਂ ਗੁਰਦੁਆਰਾ ਸਾਹਿਬ ਜਾਣਾ ਏ। ਨਹੀਂ, ਕੁਛ ਨਹੀਂ ਪਾਇਆ ਗੱਠਾ ਗੁੱਠਾ। ਤੇ ਉੱਧਰ ਦੋ ਫੁਲਕੇ ਆਪਣੇ ਬਿਨਾਂ ਚੋਪੜੇ। ਪਾ ਲਈ ਆਪਣੀ ਰੋਟੀ। ਹੁਣ ਮੈਂ ਤੁਹਾਨੂੰ ਖਾ ਕੇ ਦੱਸੂ ਵੀ ਕਿਸ ਤਰ੍ਹਾਂ ਦੀ ਬਣਿਆ ਸਾਗ। ਸਾਗ ਤਾਂ ਵੀ ਖਾ ਹੀ ਲਿਆ, ਬਹੁਤ ਸਵਾਦ ਬਣਿਆ ਏ। ਦੇਸੀ ਘੀ ਪਾ ਲਿਆ ਮੈਂ, ਮੈਨੂੰ ਦੇਸੀ ਘੀ ਪਸੰਦ ਹੈ। ਹਰੀਆਂ ਮਿਰਚਾਂ ਰੱਖ ਲਿਆ ਦੇਖੋ ਨਾਲ, ਸਾਡੇ ਘਰ ਦੀਆਂ ਨੇ ਇਹ। ਯਮੀ। ਯੂਵੀ ਉੱਧਰ ਬੰਨ੍ਹ ਰਿਹਾ ਪਟਕਾ ਗੁਰਦੁਆਰਾ ਸਾਹਿਬ ਜਾਣ ਨੂੰ, ਤੇ ਹੁਣ ਅਸੀਂ ਵੀ ਬਸ ਚੱਲਦੇ ਆਂ। ਯੂਵੀ ਦੀ ਰੋਟੀ ਆਪਾਂ ਪਾ ਲਈ ਤੇ ਹੁਣ ਯੂਵੀ ਨੂੰ ਦੰਨੇ ਆ। ਆ ਹੈਗਾ ਆਪਣਾ ਦੇਸੀ ਘੀ। ਦੇਸੀ ਘੀ ਹੁਣ ਕਹੋਗੇ ਖਤਮ ਹੋ ਗਿਆ, ਖਤਮ ਨਹੀਂ ਹੋਇਆ ਜੀ। ਆਪਣੀ ਉਹ ਵੱਡੀ ਕੈਨੀ ਭਰੀ ਪਈ ਹੈ, ਜਿਹੜਾ ਐਕਸਟਰਾ ਉਹ ਇਹਦੇ ਚ ਕੱਢਿਆ ਤਾਂ ਉਹ ਖਤਮ ਹੋ ਗਿਆ। ਜਿਹੜਾ ਅਸੀਂ ਉਹ ਪਾਉਂਦੇ ਆ ਨਾ ਬਾਰ-ਬਾਰ, ਫਿਰ ਸਾਨੂੰ ਵੱਡੀ ਕੈਨੀ ਖੋਲ੍ਹਣੀ ਪੈਂਦੀ ਹੈ। ਅਸੀਂ ਛੋਟੇ ਡੋਲੂ 'ਚ ਪਾ ਕੇ ਰੱਖ ਲੈਂਦੇ ਹਾਂ। ਹੁਣ ਕੱਲ੍ਹ ਨੂੰ ਹੋਰ ਕਰਨਾ ਹੈ ਤਾਜ਼ਾ, ਫਿਰ ਉਹ ਸਾਗ ਨਾ, ਸੌਰੀ, ਘੀ, ਫਿਰ ਉਹ ਇਹਦੇ ਚ ਡੋਲੂ ਚ ਪਾਵਾਂਗੇ। ਹੁਣ ਦੇ ਦਈਏ ਆਪਾਂ ਯੂਵੀ ਨੂੰ। ਯੂਵੀ ਕੱਦਾ ਪੁੱਛ ਲਿਆ, ਚਾਰ ਵਾਰੀ ਪੁੱਛ ਲਿਆ।
Why you get so much time?
क्या?
ਕਿਆ?
ਮਤਲਬ ਤੁਸੀਂ ਇੰਨਾ ਟਾਈਮ ਕਿਉਂ ਲਿਆ?
ਇੰਨਾ ਟਾਈਮ ਉਹ ਇੱਥੇ ਚਾਚੀ ਦੀ ਵੀਡੀਓ ਬਣਾ ਰਹੀ ਸੀ ਉੱਧਰ।
There is so ghee in ਸਾਗ ਬਾਈ।
ਤੇਰੀ ਇੰਗਲਿਸ਼ ਨਾ ਕੁਛ ਖਾਸ ਵਧੀਆ ਨਹੀਂ ਆ, ਟੁੱਟੀ ਫੁੱਟੀ ਜੀ ਆ। ਆਪਣੀ ਇੰਗਲਿਸ਼ ਇੰਨੀ ਅੰਗਰੇਜ਼ਾਂ ਵਾਲੀ ਨਹੀਂ ਹੈਗੀ ਹਜੇ, ਹਨਾ?
ਉਹ ਤਾਂ ਫਾਸਟ ਫਾਸਟ ਬੋਲਦੇ ਨੇ।
ਉਹ ਤਾਂ ਫਾਸਟ ਫਾਸਟ ਬੋਲਦੇ ਆ, ਆਪਾਂ ਤਾਂ ਹੌਲੀ ਟੁੱਟੀ ਹੋਈ ਬੋਲਦੇ ਆ। ਚਲੋ।
ਪਰ ਸਹੀ ਹੁੰਦੀ ਆ।
ਸਹੀ ਹੁੰਦੀ ਹੈ, ਹੌਲੀ ਬੋਲਦੇ ਆ, ਸਹੀ ਹੁੰਦੀ ਆ। ਚੱਲ ਹੁਣ ਰੋਟੀ ਖਾ ਲੈ, ਮੈਨੂੰ ਸਾਗ ਦੱਸ। ਸਾਗ ਹੁਣ ਐ ਤਾਂ ਤੇਤੋਂ ਪੁੱਛਣਾ ਨਹੀਂ ਵੀ ਕਿਹੋ ਜਿਹਾ ਲੱਗਿਆ, ਕਿਉਂਕਿ ਇੰਨੀ ਮਿਹਨਤ ਹੋਈ ਵੀ ਹੈ ਤਾਂ ਚੀਜ਼ ਤਾਂ ਵਧੀਆ ਹੀ ਹੋਊਗੀ। ਐ ਨਹੀਂ ਹਮੇਸ਼ਾ ਕਦੇ ਵੀ ਪੁੱਛਣਾ ਹੈਗਾ ਆਪਾਂ ਨਾ, ਜ਼ਿਆਦਾਤਰ ਪਿੰਡਾਂ 'ਚ ਐ ਨਹੀਂ ਪੁੱਛਦੇ ਹੈਗੇ ਹਨਾ ਆਪਾਂ, ਕਿਉਂਕਿ ਦੇਖੋ ਦੇਸੀ ਬੰਦੇ ਹੁੰਦੇ ਆ ਆਪਾਂ, ਤਾਂ ਐ ਨਹੀਂ ਪੁੱਛਦੇ ਵੀ ਕਿਵੇਂ ਦਾ ਲੱਗਿਆ, ਪਰ ਅਸੀਂ ਫਿਰ ਵੀ ਪੁੱਛ ਹੀ ਜਾਂਦੇ ਆ ਕਦੇ ਕਦੇ। ਪਰ ਜਿਹੜੀ ਚੀਜ਼ ਨੂੰ ਮਿਹਨਤ ਲੱਗੀ ਆ ਇੰਨੀ ਜ਼ਿਆਦਾ ਹੈ ਨਾ, ਉਹ ਤਾਂ ਵਧੀਆ ਹੀ ਵਧੀਆ ਹੁੰਦੀ ਆ।
ਆਹ
ਆਹ ਦੇਖ ਲਓ, ਸੁਣ ਲਓ, ਆਹ ਹਾ ਹਾ, ਸੁਣ ਲਓ, ਕਿਉਂਕਿ ਅਸੀਂ 6 ਮਹੀਨੇ ਬਾਅਦ ਮਿਲਿਆ ਨਾ, ਤਾਂ ਹੀ ਆਹ ਹਾ ਹੋ ਰਿਹਾ ਏ।
ਆਹ।
ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ, ਤੇ ਵੀਡੀਓ ਦਾ ਮੈਂ ਸਵੇਰੇ ਅਗਲੇ ਦਿਨ ਐਂਡ ਕਰਨ ਲੱਗੀ ਆ। ਸਵੇਰ ਦੀ ਕੋਈ ਕਲਿੱਪ ਨਹੀਂ ਹੈ, ਬਸ ਆਹੀ ਹੈ ਵੀ ਐਂਡ ਕਰਨਾ ਹੈ, ਕਿਉਂਕਿ ਇਹ ਤੇ ਪਹਿਲਾਂ ਮੈਂ ਰਾਤ ਕਾਫੀ ਹੋ ਗਿਆ ਤਾਂ ਹਨੇਰਾ ਹੋ ਗਿਆ ਤਾਂ ਬਸ ਉਹ ਤੇ ਬਾਅਦ ਨਾ ਮੇਰਾ ਰਾਤ ਨਾ ਐਂਡ ਤਾਂ ਮੈਂ ਰਾਤ ਕਰ ਦਿੰਦੀ ਵੀਡੀਓ ਬਣਾਉਂਦੀ, ਪਰ ਜਦ ਨਾ ਕੱਲ ਸਾਗ ਜਿਹਾ ਡੁੱਲ ਗਿਆ ਤਾਂ ਹਨਾ ਸਾਰਾ ਮੇਰਾ ਮੂਡ ਜਿਹਾ ਖਰਾਬ ਹੋ ਗਿਆ ਤਾਂ ਵੀ ਇੰਨੀ ਮਿਹਨਤ ਕਰੀ ਆ ਹਨਾ, ਸਾਗ ਲੈ ਕੇ ਆਏ ਤੇ ਮਸਾਂ ਪਹਿਲੀ ਵਾਰ ਲੈ ਕੇ ਆਏ ਤੇ ਇਸ ਸੀਜ਼ਨ ਦਾ ਸਾਗ ਪਹਿਲੀ ਵਾਰ ਆਇਆ ਤਾਂ, ਔਰ ਜਿਹੜਾ ਬਚਿਆ ਤਾਂ ਨਾ ਸਵਾਦ ਵੀ ਇੰਨਾ ਜ਼ਿਆਦਾ ਬਣਿਆ, ਕਿਉਂਕਿ ਅਸੀਂ ਧਰ ਵੀ 1-1:30 ਵਜੇ ਦਿਆ ਤਾ ਵੀ ਤਾਂ ਕਿ ਐਨ ਵਧੀਆ ਮਲਾਈ ਵਰਗਾ ਬਣ ਜੇ, ਵਧੀਆ ਘੁੱਟੇ। ਫਿਰ ਇੰਨਾ ਜ਼ਿਆਦਾ ਮੂਡ ਜਿਹਾ ਖਰਾਬ ਹੋ ਗਿਆ ਤਾਂ ਪਹਿਲਾਂ ਤਾਂ ਜਦ ਗਿਰਿਆ ਨਾ, ਬਸ ਮੈਂ ਤਾਂ ਅੰਦਰ ਆ ਕੇ ਪੈ ਗਈ ਤੀ ਵੀ ਸਾਰਾ ਸਾਗ ਵੀ ਅੱਧਾ ਡੁੱਲ ਗਿਆ ਹਨਾ, ਅਫਸੋਸ ਜਿਹਾ ਹੋ ਗਿਆ ਤਾਂ ਵੀ ਇੰਨੀ ਮਿਹਨਤ ਕਰਦੇ ਆ, ਕਿਉਂਕਿ ਸਾਗ ਖਾਣ 'ਚ ਵਧੀਆ ਲੱਗਦਾ, ਖਾਣਾ ਸੌਖਾ ਏ ਪਰ ਬਣਾਉਣਾ ਬਹੁਤ ਔਖਾ ਏ। 3-4 ਘੰਟੇ ਆਰਾਮ ਨਾਲ ਚਾਹੀਦੇ ਨੇ, ਔਰ ਸਾਡੀ ਫੈਮਿਲੀ ਵੱਡੀ ਆ, ਸਾਡਾ 4.5 5 ਕਿੱਲੋ ਦੇ ਘੱਟ ਸਰਦਾ ਵੀ ਨਹੀਂ ਹੈਗਾ। ਇਸ ਕਰਕੇ ਅਸੀਂ ਵਧੀਆ ਰਝਾਉਂਦੇ ਹਾਂ ਉਹਨੂੰ ਵੀ ਵਧੀਆ ਬਣੇ। ਤਾਂ ਜਦ ਇੰਨੀ ਮਿਹਨਤ ਕਰਨ ਦੇ ਬਾਵਜੂਦ ਹਨਾ ਉਹ ਬਾਅਦ 'ਚ ਇੱਦਾਂ ਕੋਈ ਹਾਦਸਾ ਹੋ ਜਾਵੇ ਜਾਂ ਕੁਛ ਚੀਜ਼ ਵਧੀਆ, ਦੇਖੋ ਜੇ ਨਾ ਵਧੀਆ ਬਣੇ ਫਿਰ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਆਪਾਂ ਆਪਣੇ 'ਤੇ ਜ਼ਿਆਦਾ ਮਿਹਨਤ ਨਹੀਂ ਹੋਈ ਹੈਗੀ, ਇਸ ਕਰਕੇ ਵਧੀਆ ਨਹੀਂ ਬਣਿਆ। ਪਰ ਜਿੱਥੇ ਮਿਹਨਤ ਲੱਗੀ ਹੋਵੇ ਵੀ ਇੰਨੀ, ਖਾ ਕੇ ਜਿਹੜਾ ਖਾਇਆ ਬਾਅਦ 'ਚ ਬਹੁਤ ਸਵਾਦ ਤਾਂ, ਇੰਨਾ ਜ਼ਿਆਦਾ ਸਵਾਦ ਤਾਂ ਵੀ ਫਿਰ ਅਫਸੋਸ ਜਿਹਾ ਹੋ ਗਿਆ ਵੀ ਪਹਿਲੀ ਵਾਰ ਲੈ ਕੇ ਆਏ ਤੇ ਪਹਿਲੀ ਵਾਰ ਇਹ ਡੁੱਲ ਗਿਆ ਸਾਰਾ। ਸਾਰਾ ਤਾਂ ਨਹੀਂ ਡੁੱਲਿਆ, ਅੱਧਾ ਡੁੱਲ ਗਿਆ ਤਾਂ ਨਾ ਇਹ ਚੱਲ ਐ ਹੁਣ ਜਿਹੜਾ ਦੂਜੇ ਟਾਈਮ ਦਾ ਬਚ ਗਿਆ ਥੋੜ੍ਹਾ ਬਹੁਤਾ, ਹੁਣ ਦੇਖਦੇ ਹਾਂ, ਉਹ ਕੱਲ੍ਹ ਸ਼ਾਮ ਨੂੰ ਤੜਕਾ ਲਾ ਲਾਂਗੇ। ਤੇ ਬਾਕੀ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਹੁਣ ਸਾਗ ਦੀਆਂ ਲੰਬੀਆਂ ਚੌੜੀਆਂ ਗੱਲਾਂ ਨਾ ਮਾਰਦੇ, ਸਾਗ ਤਾਂ ਫੇਰ ਆ ਜਾਊਗਾ, ਕੋਈ ਗੱਲ ਨਹੀਂ, ਫੇਰ ਲਿਆਵਾਂਗੇ।
ਇੱਥੇ ਐਂਡ ਕਰਦੇ ਆ ਤੇ ਮੇਰੇ ਇੰਸਟਾਗ੍ਰਾਮ ਆਈਡੀ ਗਗਨ BOPARAI 805 ਨੂੰ ਜਰੂਰ ਫੋਲੋ ਕਰੋ ਜੀ। ਜਲਦੀ ਤੋਂ ਜਲਦੀ 500 ਫੋਲੋਅਰਸ ਕਰ ਦਿਓ, ਫਿਰ ਉਹਦੇ ਬਾਅਦ 1000 ਕਰ ਦਿਓ। ਜਿਹੜੀ ਮੇਰੀ ਆਹ ਲਾਈਨ ਹਰ ਰੋਜ਼ ਹਰ ਵਲੌਗ 'ਚ ਹੁੰਦੀ ਆ। ਤੇ ਵੀਡੀਓ ਨੂੰ ਲਾਈਕ ਕਰਿਓ। ਕਮੈਂਟ ਨਾ ਮੇਰੇ ਆਫ ਆਪਣੇ ਆਪ ਹੀ ਹੋ ਜਾਂਦੇ ਨੇ, ਮੈਂ ਕਮੈਂਟ ਆਫ ਨਹੀਂ ਕਰਦੀ ਹੈਗੀ। ਮੈਂ ਵੀਡੀਓ 'ਚ ਇਸੇ ਵੀਡੀਓ 'ਚ ਸ਼ਾਇਦ ਮੈਂ ਦੱਸਿਆ ਏ, ਮੈਂ ਨਾ ਉਹ ਬਹੁਤ ਜ਼ਿਆਦਾ ਅਸੀਂ ਟਰਾਈ ਕਰਦੇ ਹਾਂ, ਔਨ ਵੀ ਕਰ ਲੈਂਦੇ ਹਾਂ, ਉਹ 5-10 ਮਿੰਟ ਬਾਅਦ, 2-4 ਮਿੰਟ ਬਾਅਦ ਆਪ ਹੀ ਬੰਦ ਹੋ ਜਾਂਦੇ ਨੇ। 10 ਮਿੰਟ ਵੀ ਨਹੀਂ ਲੱਗਦੇ, 2-4 ਦਿਨ ਬਾਅਦ ਆਪ ਹੀ ਆਫ ਹੋ ਜਾਂਦੇ ਨੇ। ਹੁਣ ਇਹ ਵੀਡੀਓ ਦੇ ਬੰਦ ਨੇ ਜਾਂ ਨਹੀਂ, ਇਹ ਵੀ ਨਹੀਂ ਮੈਨੂੰ ਪਤਾ ਹੈਗਾ, ਕਿਉਂਕਿ ਇਸ ਨਹੀਂ ਮਤਲਬ ਵੀ ਜਦ ਮੈਂ ਇਹ ਐਡੀਟਿੰਗ ਕਰੂੰਗੀ ਵੀ ਆਪਣੇ ਆਪ ਬੰਦ ਹੋ ਜਾਂਦੇ ਨੇ, ਵੀ ਮੈਂ ਨਹੀਂ ਬੰਦ ਕਰਦੀ ਹੈਗੀ। ਬਾਅਦ ਚ ਬਹੁਤ ਟਰਾਈ ਕਰਦੇ ਹਾਂ, 2 ਮਿੰਟ ਔਨ ਰਹਿੰਦੇ ਨੇ, ਫਿਰ ਬੰਦ ਹੋ ਜਾਂਦੇ ਨੇ। ਹੁਣ ਦੇਖਦੇ ਹਾਂ ਵੀ ਇਹ ਵੀਡੀਓ 'ਚ ਵੀ ਬੰਦ ਹੋਣਗੇ ਜਾਂ ਨਹੀਂ ਹੋਣਗੇ, ਬਾਕੀ ਐਡੀਟਿੰਗ ਵੇਲੇ ਪਤਾ ਲੱਗੂਗਾ। ਫਿਰ ਮੇਰੇ ਤੋਂ ਹੀ ਕੋਈ ਮਤਲਬ ਦਿੱਕਤ ਹੋਈ ਵੀ ਹੋਣੀ ਫੋਨ 'ਚ, ਫਿਰ ਉਹ ਚੈਨਲ 'ਤੇ ਫਿਰ ਉਹ ਠੀਕ ਕਰਵਾਉਂਗੀ। ਚਲੋ ਜੀ, ਹੁਣ ਵੀਡੀਓ ਦਾ ਕਰਦੇ ਹਾਂ ਐਂਡ, ਅਗਲੇ ਵਲੌਗ, ਵਧੀਆ ਜਿਹੇ ਵਲੌਗ 'ਚ ਮਿਲਦੇ ਹਾਂ। Bye bye.